punjab ਸਰਕਾਰ ਨੇ ਪਾਕਿਸਤਾਨ ਦੇ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਉੱਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਲਈ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਹੈ। punjab ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਆਪਣਾ ਐਂਟੀ ਡਰੋਨ ਸਿਸਟਮ ਹੈ। punjab ਸਰਕਾਰ ਨੇ punjab ਦੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਅਤੇ ਸਰਹੱਦੋਂ ਪਾਰ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਲਈ ਸਰਹੱਦ ਤੇ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ਼ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਵੀ ਰੋਕ ਲੱਗੇਗੀ।
ਅਸੀਂ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ, 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ, ਔਰ ਇਹਦੇ ਨਾਲ ਬਹੁਤ ਸਾਰੀਆਂ punjab ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀਆਂ ਐਕਟੀਵਿਟੀਆਂ ਤੇ ਨਜ਼ਰ ਰੱਖੂਗੀ ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ punjab ਸਰਕਾਰ ਦਾ।
ਇਸ ਸਦੀ ਦੇ ਮਹਾਨਾਇਕ ਧਰਮਿੰਦਰ ਜੀ ਨੇ ਫਿਲਮ ਇੰਡਸਟਰੀ ਦੇ ਵਿੱਚ ਆਪਣਾ ਬਹੁਤ ਨਾਮ ਕਮਾਇਆ ਔਰ ਨਾਮ ਕਮਾਉਣ ਦੇ ਲਈ ਜਦੋਂ ਉਹਦਾ ਬਚਪਨ ਸੀ, ਬਚਪਨ ਜਿਹੜਾ ਉਹ ਫਗਵਾੜਾ ਸ਼ਹਿਰ ਦੇ ਵਿੱਚ ਗੁਜ਼ਰਿਆ ਔਰ ਜਿਹੜੀ ਪੜ੍ਹਾਈ ਆ ਉਹਨੇ ਫਗਵਾੜੇ ਦੇ ਵਿੱਚ ਕੀਤੀ ਆ। ਤੇ ਉਹਨਾਂ ਦੇ ਬਚਪਨ ਦੇ ਦੋਸਤ ਸਾਡੇ ਨਾਲ ਨੇ ਸੀਨੀਅਰ ਐਡਵੋਕੇਟ SN Chopra ਜੀ। ਤੇ ਚੋਪੜਾ ਸਾਹਿਬ ਨਾਲ ਗੱਲ ਕਰਦੇ ਆ ਵੀ ਚੋਪੜਾ ਸਾਹਿਬ, ਬਚਪਨ ਦੀਆਂ ਜਿਹੜੀਆਂ ਕੁਝ ਗੱਲਾਂ ਤੁਹਾਨੂੰ ਯਾਦ ਨੇ ਉਹ ਦੱਸੋ ਸਾਨੂੰ।
ਇੱਕ ਤਾਂ ਅਸੀਂ ਜਾਂਦੇ ਇੱਥੇ ਜਿੰਦਲ ਸਿਨੇਮਾ ਹੁੰਦਾ ਸੀ।
ਜੀ।
ਤੇ ਅਸੀਂ ਪਿਕਚਰ ਦੇਖਣ ਜਾਂਦੇ ਸੀ ਇਕੱਠੇ।
ਠੀਕ ਹੈ ਜੀ।
5 ਆਨੇ ਟਿਕਟ ਹੁੰਦਾ ਸੀ ਉਦੋਂ।
ਕਿੱਥੇ ਜਾਂਦੇ ਸੀ ਫਿਲਮ ਦੇਖਣ?
ਜਿੰਦਲ ਸਿਨੇਮਾ।
ਜਿੰਦਲ ਸਿਨੇਮਾ, ਇਹ ਕਿੱਥੇ ਹੁੰਦਾ ਸੀ?
ਇਹ ਜਿੱਥੇ ਪੈਰਾਡਾਈਜ਼ ਹੈ ਨਾ, ਇੱਥੇ ਹੁੰਦਾ ਸੀ।
ਇੱਥੇ ਫਗਵਾੜੇ 'ਚ। ਜੀ ਜੀ।
ਅਸੀਂ 5 ਆਨੇ ਇਕੱਠੇ ਕਰਨੇ, ਉਹਦੇ ਭਾਈ ਦੀ ਜੇਬ ਚੋਂ ਕਰਨੇ, ਕੁਝ ਅਸੀਂ ਇਕੱਠੇ ਕਰਨੇ, ਤੇ ਬਹੁਤ ਪਿਆਰ ਕਰਦਾ ਸੀ। ਚਲੇ ਗਿਆ ਵਿਚਾਰਾ, ਲੇਕਿਨ ਸ਼ੁਰੂ ਤੋਂ ਹੀ ਉਹ ਕਿਸੇ ਪਿਕਚਰ 'ਚ, ਮਤਲਬ ਕਿਸੇ ਡਰਾਮੇ 'ਚ ਕਿਸੇ ਪਾਰਟ ਨਹੀਂ ਲੈਂਦਾ ਸੀ।
ਅੱਛਾ ਜੀ।
ਹਾਂ।
ਤੇ ਕਿਹੜੀ ਮਤਲਬ ਕਿਹੜੇ ਸਕੂਲ 'ਚ ਪੜ੍ਹੇ ਹੋ ਤੁਸੀਂ?
ਆਰੀਆ ਸਕੂਲ।
ਇਹ ਆਰੀਆ ਸਕੂਲ?
ਪਹਿਲਾਂ ਆਰੀਆ ਸਕੂਲ ਦੂਜੀ ਤੋਂ ਲੈ ਕੇ ਪੰਜਵੀਂ ਤਾਈਂ ਹੁੰਦਾ ਸੀ।
ਜੀ।
ਫਿਰ ਆਰੀਆ ਹਾਈ ਸਕੂਲ ਹੁਸ਼ਿਆਰਪੁਰ ਰੋਡ, ਉੱਥੇ 7 ਸਾਲ ਪੜ੍ਹੇ।
ਠੀਕ ਹੈ, ਤੇ ਫਿਰ ਇਹ ਜਿਹੜੀ ਇਹਨਾਂ ਨੇ ਕਿਹੜੀ ਪੜ੍ਹਾਈ ਕੀਤੀ ਆ ਤੇ ਤੁਸੀਂ ਮੰਨ ਲਓ ਸਕੂਲ ਤੋਂ ਬਾਅਦ ਕਾਲਜ 'ਚ ਵੀ ਰਾਮਗੜ੍ਹੀਆ ਕਾਲਜ ਕਹਿੰਦੇ ਪੜ੍ਹੇ?
ਰਾਮਗੜ੍ਹੀਆ ਕਾਲਜ, ਉਹ ਆਰਟਸ ਲਿਆ ਸੀ ਉਹਨੇ, ਮੈਂ ਸਾਇੰਸ ਲਈ ਸੀ।
ਅੱਛਾ, ਤੇ
ਰਾਮਗੜ੍ਹੀਆ ਕਾਲਜ 2 ਸਾਲ ਪੜ੍ਹੇ ਆ। ਉਹਨੇ ਫਿਰ ਇੰਟਰਮੀਡੀਏਟ ਕੀਤੀ। ਇੰਟਰਮੀਡੀਏਟ ਕਰਨ ਤੋਂ ਬਾਅਦ ਫਿਰ ਸਾਹਨੇਵਾਲ ਚਲੇ ਗਏ।
ਠੀਕ ਆ, ਤੇ ਮੰਨ ਲਓ ਫਗਵਾੜੇ ਉਹ ਕਿਉਂ ਰਹਿੰਦੇ ਸੀ? ਕਿਉਂਕਿ ਜੰਮੇ ਆ ਤਾਂ ਉਹ ਸਾਹਨੇਵਾਲ ਦੱਸਿਆ ਜਾਂਦਾ ਉਹਨਾਂ ਦਾ ਪਿੰਡ।
ਇਹ ਪਤਾ ਨਹੀਂ।
ਨਹੀਂ, ਇੱਥੇ ਕੋਈ ਉਹਨਾਂ ਦਾ ਰਿਸ਼ਤੇਦਾਰ ਸੀ ਇੱਥੇ?
ਹਾਂ, ਰਿਸ਼ਤੇਦਾਰ ਸੀ।
ਕੌਣ ਸੀ ਇੱਥੇ?
ਸਤਪਾਲ ਹਕੀਮ।
ਅੱਛਾ ਜੀ।
ਉਹਦੀ ਭੂਆ ਰਹਿੰਦੀ ਸੀ ਮੇਰੇ ਖਿਆਲ ਹੈ ਇੱਥੇ।
ਹਾਂਜੀ।
ਉਹਦਾ ਲੜਕਾ ਸੀ ਸਤਪਾਲ ਹਕੀਮ।
ਠੀਕ ਹੈ।
ਹਕੀਮ ਗੁਰਦਾਸ ਰਾਮ ਹੁੰਦੇ ਸੀ। ਉਹ ਉਹਦੇ ਫੁੱਫੜ ਸੀ।
ਠੀਕ ਹੈ ਜੀ।
ਉਹ ਰਹਿੰਦਾ ਸੀ ਉੱਥੇ, ਉਹਨਾਂ ਦੇ ਕੋਲ ਰਹਿੰਦਾ ਸੀ।
ਠੀਕ ਠੀਕ। ਤੇ ਇਹ ਵੀ ਦੱਸਿਆ ਜਾਂਦਾ ਵੀ ਕਿ ਉਹ ਉਹਨਾਂ ਦੇ ਫਾਦਰ ਸਾਹਿਬ ਸ਼ਾਇਦ ਇੱਥੇ ਨੌਕਰੀ ਕਰਦੇ ਸੀਗੇ, ਪੜ੍ਹਾਉਂਦੇ ਸੀ।
ਮੇਰਾ ਖਿਆਲ ਹੈ ਇੱਥੇ ਟੀਚਰ ਸੀ ਉਹ।
ਠੀਕ ਠੀਕ ਹੈ, ਤਾਂ ਮਤਲਬ ਉਹ ਤਾਂ ਕਰਕੇ ਵੀ ਇੱਥੇ ਰਹਿੰਦੇ ਸੀ।
ਇੱਥੇ ਰਹਿੰਦਾ।
ਠੀਕ, ਹੋਰ ਕੋਈ ਗੱਲ?
ਇੱਥੇ ਆਇਆ ਸੀ ਪਿੱਛੇ ਨਾ, ਇੱਥੇ ਆਇਆ ਸੀ ਧਰਮਿੰਦਰ, ਮੇਰੇ ਕੋਲ ਘਰ ਆਇਆ ਸੀ ਤੇ ਉਹਦੀ ਵਾਈਫ ਜਿਹੜੀ ਪ੍ਰਕਾਸ਼ ਕੌਰ, ਉਹ ਨਾਲ ਸੀ।
ਠੀਕ ਠੀਕ ਹੈ। ਬਚਪਨ ਦੀ ਕੋਈ ਗੱਲ ਕਿਸੇ ਕੋਈ ਯਾਦ ਹੋਵੇ ਉਹਨਾਂ ਦੇ ਨਾਲ, ਕੋਈ ਪੁਰਾਣੀ ਯਾਦ?
ਕੋਈ
ਤੁਹਾਨੂੰ ਮਤਲਬ ਕੀ ਕਹਿ ਕੇ ਬੁਲਾਉਂਦਾ ਸੀ ਜਾਂ ਕੋਈ ਨਾਮ?
ਸ਼ਿਬੂ ਕਹਿੰਦਾ ਹੁੰਦਾ ਸੀ।
ਤੇ ਉੱਦਾਂ ਪੂਰਾ ਨਾਮ ਕੀ ਸੀ ਤੁਹਾਡਾ ਸਕੂਲ ਦਾ?
ਸ਼ਿਵ ਨਾਰਾਇਣ ਚੋਪੜਾ।
ਹਾਂ, ਤੇ ਸ਼ਿਬੂ ਕਹਿੰਦਾ ਸੀ।
ਹਾਂ, ਹੁਣ ਵੀ ਜਦ ਆਇਆ, ਮੈਨੂੰ ਮਿਲਿਆ, ਤਾਂ ਉਹਨੇ ਸ਼ਿਵ ਨਹੀਂ ਕਿਹਾ ਸੀ, ਕਹਿੰਦਾ ਆਦਾ ਸ਼ਿਬੂ ਕੀ ਆਦਾ ਤੇਰਾ।
ਠੀਕ ਹੈ, ਠੀਕ ਹੈ।
ਉਹਨੇ ਮੇਰਾ ਨਾਮ ਬਹੁਤ ਮਸ਼ਹੂਰ ਕਰਤਾ ਹੈ।
ਤੇ ਬਾਕੀ ਤੁਸੀਂ ਫਿਰ ਉਹਨੂੰ ਕੀ ਕਹਿ ਕੇ ਬੁਲਾਉਂਦੇ ਸੀ?
ਧਰਮਿੰਦਰ।
ਧਰਮਿੰਦਰ ਹੀ। ਤੇ ਉਸ ਟਾਈਮ ਫਿਰ ਸਕੂਲ ਦੇ ਵਿੱਚ ਕੋਈ ਐਕਟਿੰਗ ਜਾਂ ਨਾਟਕ ਵਗੈਰਾ ਕੁਛ?
ਕੁਛ ਨਹੀਂ ਕਰਦਾ ਸੀ ਉਹ।
ਤੇ ਫਿਰ ਹਾਂ, ਕਦੀ ਗੱਲ ਫਿਰ ਉਹਨਾਂ ਨਾਲ ਹੋਈ ਹੋਵੇ ਬਈ ਇਸ ਲਾਈਨ 'ਚ ਉਹ ਕਿੱਦਾਂ ਚਲੇ ਗਏ?
ਸਿੰਪਲ। ਉਹ ਫਿਲਮ ਫੇਅਰ ਅਵਾਰਡ।
ਅੱਛਾ ਜੀ।
ਫਿਲਮ ਫੇਅਰ ਵਾਲਿਆਂ ਨੇ ਫੋਟੋ ਮੰਗੀਆਂ ਸੀ।
ਅੱਛਾ ਜੀ।
ਅਸੀਂ ਬੈਠੇ ਸੀ ਵੀ ਫੋਟੋ ਭੇਜ ਦੇ। ਉਹਨੇ ਆਪਣੀ ਫੋਟੋ ਭੇਜੀ।
ਅੱਛਾ।
ਜਿੱਥੇ ਦੇ ਮੈਨੂੰ ਚੇਤੇ ਹੈ। ਫਿਰ ਉਹ ਬੰਬੇ ਗਿਆ।
ਠੀਕ ਹੈ।
ਬੰਬੇ ਦਾ ਫਿਰ ਸਾਰੀ ਕਹਾਣੀ ਦਾ ਤੁਹਾਨੂੰ ਪਤਾ ਹੀ ਹੈ। ਪਹਿਲਾਂ ਉਹਦੀ ਪਿਕਚਰ ਮਿਲੀ, ਦਿਲ ਵੀ ਤੇਰਾ ਹਮ ਵੀ ਤੇਰੇ, ਤੇ ਮਾਯੂਸ ਹੋ ਗਿਆ ਸੀ। ਮਾਯੂਸ ਹੋ ਕੇ ਘਰ ਵਾਪਸ ਆਉਣ ਲੱਗਾ।
ਅੱਛਾ।
ਤੇ ਮੇਰਾ ਖਿਆਲ ਪਤਾ ਨਹੀਂ ਗੋਵਿੰਦਾ ਸੀ ਐਕਟਰ ਜਾਂ ਇੱਕ ਐਕਟਰ ਸੀ। ਉਹਨੇ ਕਿਹਾ, ਮਾਯੂਸ ਨਾ ਹੋ, ਘਰ ਨਹੀਂ ਜਾਣਾ। ਫਿਰ ਉਹਨੂੰ ਪਿਕਚਰ ਮਿਲ ਗਈ ਅਨਪੜ੍ਹ। ਉਹ ਤੋਂ ਫਿਰ ਮਸ਼ਹੂਰ ਹੋ ਗਿਆ।
ਠੀਕ ਹੈ।
ਕਿੱਥੇ ਦਾ ਕਿੱਥੇ ਪਹੁੰਚ ਗਿਆ।
ਠੀਕ ਹੈ, ਠੀਕ ਹੈ। ਹੋਰ ਕੋਈ ਗੱਲ ਯਾਦ ਹੋਵੇ, ਕੁਛ ਪੁਰਾਣੀਆਂ ਯਾਦਾਂ?
ਕੋਈ ਯਾਦਾਂ ਨਹੀਂ, ਬਸ ਇਹੀ ਹੈ।
ਐਕਟਰ ਬਣਨ ਤੋਂ ਬਾਅਦ ਉਹ ਮਤਲਬ ਕਦੀ ਤੁਹਾਨੂੰ ਮਿਲਿਆ ਜਾਂ ਤੁਹਾਨੂੰ ਕਦੀ ਫੋਨ?
ਘਰ ਆਇਆ ਸੀ।
ਘਰ ਆਏ ਸੀ, ਅੱਛਾ। ਤੇ ਕਿੰਨੀ ਵਾਰੀ ਆਏ ਤੁਹਾਡੇ ਕੋਲ ਫਿਰ ਐਕਟਰ ਬਣਨ ਤੋਂ ਬਾਅਦ?
ਘਰ ਇੱਕੋ ਵਾਰੀ ਆਇਆ।
ਮੰਨ ਲਓ ਜਦੋਂ ਧਰਮਿੰਦਰ ਤੁਹਾਡਾ ਦੋਸਤ ਨਾ ਰਹਿ ਕੇ ਪੂਰੀ ਦੁਨੀਆ ਦਾ ਹੀਰੋ ਬਣ ਗਿਆ ਸੀ।
ਉਦੋਂ ਆਇਆ ਸੀ।
ਤੇ ਉਦੋਂ ਤੁਹਾਡੇ ਕੋਲ ਆਇਆ ਸੀ?
ਉਦੋਂ ਘਰ ਆਇਆ।
ਅੱਛਾ।
ਉਹਦੀ ਵਾਈਫ ਨਾਲ ਪ੍ਰਕਾਸ਼ ਕੌਰ ਸੀ।
ਠੀਕ ਹੈ।
ਉਹਦੀ ਵਾਈਫ ਨਾਲ ਸੀ। ਇੱਥੇ ਰਿਹਾ ਮੇਰੇ ਕੋਲ। ਫਿਰ ਫੋਟੋ ਫੋਟੋ ਇੱਥੇ ਖਿੱਚੀਆਂ ਸਾਰੀਆਂ।
ਠੀਕ ਹੈ, ਤੁਹਾਡੇ ਕੋਲ ਇੱਥੇ ਮੰਨ ਲਓ ਪੂਰਾ ਦਿਨ ਰਹੇ ਫਿਰ ਇੱਥੇ?
ਨਹੀਂ, ਘੰਟਾ 2 ਘੰਟੇ ਰਹੇ।
2 ਘੰਟੇ ਰਹੇ, ਠੀਕ ਠੀਕ।
ਉਸ ਤੋਂ ਬਾਅਦ ਫੇਰ ਇੱਕ ਵਾਰੀ ਆਇਆ ਤੇ ਉਦੋਂ ਘਰ ਨਹੀਂ ਆਇਆ ਸੀ, ਉਹ ਕਬਾਨਾ ਆਇਆ ਸੀ ਐਕਟਿੰਗ ਲਈ, ਕੋਈ ਫਿਲਮ ਦੀ ਸ਼ੂਟਿੰਗ ਸੀ। ਉਦੋਂ ਮੈਨੂੰ ਮਿਲਿਆ। ਉਦੋਂ ਬਹੁਤ ਪਿਆਰ ਕੀਤਾ ਸੀ, ਇਕੱਠੇ ਜਾਂਦੇ ਸੀ, ਇਕੱਠੇ ਮਿਲਦੇ ਸੀ, ਪੁਰਾਣੀਆਂ ਯਾਦਾਂ ਕਰਦੇ ਸੀ।
ਤੇ ਫਗਵਾੜੇ ਦੇ ਵਿੱਚ ਮੰਨ ਲਓ ਇੱਕ ਤਾਂ ਤੁਸੀਂ ਉਹਨਾਂ ਦੇ ਨਾਲ ਪੜ੍ਹੇ, ਕੋਈ ਹੋਰ ਵੀ ਹੈ?
ਇੱਕ ਹੋਰ ਸੀ ਸ਼ਾਮ ਲਾਲ ਗੁਪਤਾ।
ਜੀ।
ਉਹ ਬਿਮਾਰ ਹੈ ਵਿਚਾਰਾ, ਮੰਜੇ ਤੇ ਪਿਆ।
ਜੀ।
ਬਾਕੀ ਫਗਵਾੜੇ ਹੋਰ ਕੋਈ ਉਹਦਾ ਦੋਸਤ ਨਹੀਂ।
ਠੀਕ ਹੈ, ਠੀਕ ਹੈ।
ਇੱਕ ਰਾਜ ਹਾਡਾ ਹੁੰਦਾ ਸੀ, ਉਹ ਪੂਰਾ ਹੋ ਗਿਆ।
ਠੀਕ ਹੈ, ਠੀਕ ਹੈ। ਚਲੋ, ਤੁਹਾਡੀ ਉਸ ਕਹਿ ਲਓ ਵੀ ਜਿਹੜੀ ਯਾਦ ਆ, ਉਹ ਯਾਦ ਅੱਜ ਇੱਕ ਤੁਹਾਡਾ ਯਾਰ ਵਿਛੜ ਗਿਆ।
ਮੈਂ ਵਿਛੜ ਗਿਆ। ਬਹੁਤ ਅਫਸੋਸ ਹੋਇਆ, ਬਹੁਤ ਅਫਸੋਸ ਹੋਇਆ। ਬਹੁਤ ਪਿਆਰ ਸੀ, ਮੈਨੂੰ ਟੈਲੀਫੋਨ ਕਰਦਾ ਹੁੰਦਾ ਸੀ। ਉਹਦੇ ਨਾਲ ਮਹੀਨੇ 'ਚ ਇੱਕ ਵਾਰੀ ਮੈਨੂੰ ਟੈਲੀਫੋਨ ਜ਼ਰੂਰ ਆਣਾ, ਲਗਾਤਾਰ ਕਈ ਸਾਲ ਆਉਂਦਾ ਰਿਹਾ ਟੈਲੀਫੋਨ।
ਜੀ।
ਔਰ ਬਹੁਤ ਪਿਆਰ ਕਰਦਾ ਸੀ। ਤੇ ਮੈਂ ਗੱਲਾਂ ਕਰਾਨੀਆਂ ਲੋਕਾਂ ਨਾਲ ਕਦੇ ਕਦੇ ਨਾ, ਮੇਰੀ ਵਾਈਫ ਨੂੰ ਕਹਿੰਦਾ, ਵਾਈਫ ਕਹਿੰਦੀ ਵੀ ਤੁਹਾਨੂੰ ਚੇਤੇ ਬਹੁਤ ਕਰਦੇ ਆ। ਕਹਿੰਦਾ ਮੈਂ ਜੀ ਕਰਦਾ ਵੀ ਇਹਨੂੰ ਚੱਕ ਲਵਾਂ, ਕਿਉਂਕਿ ਮੈਂ ਛੋਟਾ ਸੀ।
ਉਹ ਹਾਈਟ ਵੱਡੀ ਹਾਂ, ਹਾਂ, ਹਾਂ।
ਸਕੂਲ 'ਚ ਸਾਰਿਆਂ ਨਾਲੋਂ ਵੱਡਾ ਸੀ। ਕਹਿੰਦਾ ਹੀ ਮੈਂ ਚਲੇ ਗਿਆ।
ਬਿਲਕੁਲ, ਬਿਲਕੁਲ ਜੀ। ਹਾਂ। ਚਲੋ, ਇਹ ਸਨ ਉਹਨਾਂ ਦੇ ਬਚਪਨ ਦੇ ਦੋਸਤ ਸੀਨੀਅਰ ਐਡਵੋਕੇਟ SN Chopra ਜੀ, ਔਰ ਜਿਨ੍ਹਾਂ ਨੇ ਦੱਸਿਆ ਕਿ ਧਰਮਿੰਦਰ ਉਹਨਾਂ ਨੂੰ ਸ਼ਿਬੂ ਕਹਿ ਕੇ ਬੁਲਾਉਂਦਾ ਸੀ ਤੇ ਉਹਨਾਂ ਦਾ ਜਿਹੜਾ ਬਚਪਨ ਦਾ ਪਿਆਰ ਸੀ, ਉਹ ਅੱਜ ਉਹਨਾਂ ਤੋਂ ਵਿਛੜਿਆ ਤੇ ਭਰੇ ਮਨ ਦੇ ਨਾਲ ਉਹਨਾਂ ਨੇ ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ਾ ਕੀਤੀਆਂ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera TV, Phagwara.